Harjit ਮੂੰਗਫਲੀ ਖਾਣ ਡਈ ਹੀਟਰ ਦੇ ਅੱਗੇ ਬਹਿ ਕੇ, ਤੇ ਸਾਂਝ ਨੇ ਮੇਰੇ ਨਾਲ ਈ ਖਾਣੀ ਹੁੰਦੀ ਆ, ਭਾਵੇਂ ਮੈਂ ਦੋ ਦਾਣੇ ਖਾਵਾਂ। ਹਨਾ ਸਾਂਝ? ਪਾਹੁਲ, ਛੁੱਟੀਆਂ ਹੋ ਗਈਆਂ ਖਤਮ, ਹੁਣ ਸਵੇਰੇ ਸਕੂਲੇ ਜਾਣ ਦੀ ਤਿਆਰੀ ਆ।
ਹਾਂਜੀ।
ਤੂੰ ਦਸਤਾਨੇ ਪਾ ਕੇ ਸਪਾਈਡਰਮੈਨ ਬਣਿਆ। ਠੀਕ ਐ, ਮੰਮਾ ਆਂਹਦੇ ਵੀ ਇੱਕੋ ਆਵਾਜ਼ ਮਾਰਨੀ, ਸਵੇਰੇ ਉੱਠ ਪੈਣਾ, ਇਹ ਨਹੀਂ ਕਹਿਣਾ ਮੰਮਾ ਜੀ 5 ਮਿੰਟ ਹੋਰ ਸੌ ਲਾਂ
ਮੈਂ ਕਿਹਾ ਜੇ 5 ਵਜੇ ਨਾ ਲੰਘ ਗਈਆਂ, ਮੇਰਾ ਨਾਮ ਨਾ ਪਾਹੁਲ।
ਹੈਂ?
ਕੀ ਕਿਹਾ
ਕੀ ਕਹਿਣਾ क्या चाहते हो?
ਪਤਾ ਨਹੀਂ ਕਿਹਾ ਕੀ ਇਹਨੇ। ਅਰੇ ਕੌਲੀ ਫੜੀ, ਸਿੱਕੜ ਪਾਈਏ ਵਿੱਚ ਇਹਦੇ।
ਸਿੱਕੜ ਇੱਥੇ ਥੱਲੇ ਸੁੱਟ ਦਿੰਨੇ ਆਂ।
ਜੇ ਤੁਸੀਂ ਪੰਜ
ਮੈਨੂੰ ਬੜੀ ਇਰੀਟੇਸ਼ਨ ਜਿਹੀ ਹੁੰਦੀ ਆ ਜਦੋਂ ਪੈਰਾਂ ਦੇ ਥੱਲੇ ਆਉਂਦੇ ਆ ਕੜਚ ਕੜਚ ਜੇ, ਮੈਨੂੰ ਬੜਾ ਨਫ਼ਰਤ ਜਿਹੀ ਆ ਉਹ ਚੀਜ਼।
ਮੰਮਾ ਜੀ, ਜੇ 5 ਵਜੇ ਵੱਜ ਗਿਆ ਤਾਂ ਵੀ ਨਾ ਮੈਂ ਉੱਠਿਆ, ਪਾਣੀ ਭਰ ਕੇ ਬਾਲਟੀ ਰੱਖ ਲਿਓ, ਉੱਤੇ ਡੋਲ੍ਹ ਦਿਓ, ਭਾਵੇਂ ਚਾਦਰ ਗਿੱਲੀ ਹੋ ਜਾਏ, ਧੋਣ ਦੀ ਮੇਰੀ ਜ਼ਿੰਮੇਵਾਰੀ। ਬੱਸ ਨਿਕਲ
ਜੁੰਮੜਵਾੜੀ। ਧੋਣ ਦੀ ਮੇਰੀ ਜੁੰਮੜਵਾੜੀ।
ਪਾਪਾ, ਜੇ
ਹਾਂਜੀ, ਦੇ ਦਿਓ।
ਸਕੂਲ ਬੰਕ ਕਰਨ ਦੀ ਮੇਰੀ ਜ਼ਿੰਮੇਵਾਰੀ।
ਮੰਮਾ ਨੂੰ ਵੀ ਦੇ ਦਿਓ ਨਾ।
ਕਹਿਣਗੇ ਸਕੂਲ ਬੰਕ ਮੈਂ ਤੈਨੂੰ ਚੰਗੀ ਤਰ੍ਹਾਂ ਕਰਾਵਾਂਗੀ।
10:30 ਹੋ ਗਏ ਆ, ਕੈਪ ਉਤਾਰ ਦੇ ਹੁਣ।
ਨੋ।
ਐਸ ਟਾਈਮ ਤਕਰੀਬਨ 10 ਵੱਜ ਚੁੱਕੇ ਆ ਤੇ ਸਾਡੇ ਸ਼ਹਿਰ ਦੇ ਵਿੱਚ ਇੰਨੇ ਜ਼ਿਆਦਾ ਪਟਾਕੇ ਚੱਲਣ ਡੇ ਆ ਐਸ ਵੇਲੇ ਵੀ। ਅੱਜ ਵਿੱਚ ਤੁਹਾਨੂੰ ਆਵਾਜ਼ ਸੁਣਦੀ ਹੋਏ ਥੋੜ੍ਹੀ ਥੋੜ੍ਹੀ ਤੇ ਪਟਾਕਿਆਂ ਦੀ ਸੁਣ ਸਕਦੇ ਹੋ। ਬਹੁਤ ਜ਼ਿਆਦਾ ਆਤਿਸ਼ਬਾਜ਼ੀ ਹੋਈ ਅੱਜ ਸਾਰਾ ਦਿਨ ਹੀ, ਹਨਾ ਹਰਜੀਤ?
ਸਵੇਰ ਦੀ ਸ਼ੁਰੂ ਹੋਈ 7-8 ਵਜੇ ਦੀ।
ਆਪਾਂ ਵੀ ਚਲਾਏ ਪਟਾਕੇ।
ਹਾਂਜੀ।
ਖਾਸ ਕਰ ਮੰਮਾ ਪਾਪਾ ਨੂੰ ਛੱਡ ਕੇ। ਹਨਾ ਸਾਂਝ? ਪਟਾਕੇ ਚਲਾਏ ਸੀ ਨਾ?
ਸੋਹਣਾ ਪੁੱਤ, ਆਏ ਸੋਹਣਾ ਪੁੱਤ ਕਿੱਥੇ ਹੈ ਮੇਰਾ? ਹਾਂਜੀ, ਮੂੰਗਫਲੀ ਬੜੀ ਖਾਂਦਾ ਜੇ।
ਸਭ ਤੋਂ ਜ਼ਿਆਦਾ ਮੈਂ ਇਹਦੀ ਫੇਵਰੇਟ ਪਤਾ ਕੀ ਆ? ਰਿਓੜੀਆਂ।
ਹੈਂ?
ਰਿਓੜੀਆਂ। ਡੋਡੀਆਂ, ਸੌਰੀ, ਡੋਡੀਆਂ।
ਰਿਓੜੀਆਂ। ਹੈਂ? ਲਓ ਜੀ, ਸ਼ਕਰਕੰਦੀ ਬਣ ਕੇ ਤਿਆਰ ਹੋ ਕੇ ਤੇ ਹੁਣ ਇਹਦੇ ਲੱਗਣ ਡੇ ਆ ਚਸਕੇ।
ਇਮਲੀ।
ਸ਼ਕਰਕੰਦੀ ਦੱਸਿਓ ਖਾ ਕੇ ਕਿੱਦਾਂ ਦੀ ਏ?
ਮੇਰੀ ਫੇਵਰੇਟ।
ਨਹੀਂ, ਫੇਵਰੇਟ ਕਿੱਦਾਂ ਦੀ ਏ?
ਬਹੁਤ ਟੇਸਟੀ।
ਕਿਆ ਮਜ਼ਾ ਆਇਆ।
ਫੇਵਰੇਟ।
ਸ਼ਕਰਕੰਦੀ ਮੈਨੂੰ ਬਹੁਤ ਪਸੰਦ ਆ।
ਉੱਥੇ ਮਿਲੇ ਹਰਜੀਤ, ਇੱਕ ਭਾਜੀ ਮਿਲੇ, ਉਹ ਬਾਜ਼ਾਰ 'ਚ ਵੀ ਮਿਲੇ ਤੇ ਸ਼ਕਰਕੰਦੀ ਬਣਾਉਣ ਡੇ ਹਾਂ ਤੇ ਉਦੋਂ ਵੀ ਆ ਗਏ ਉੱਥੇ ਤੇ ਆਂਹਦੇ, "ਭਾਜੀ, ਤੁਹਾਡਾ ਗਲਾ ਬਹਿ ਜਾਣਾ ਵੀਡੀਓ ਬਣਾਉਂਦੇ ਬਣਾਉਂਦੇ।" ਮੈਂ, "ਇਹ ਹਰਜੀਤ ਨੇ ਖਾਣੀ ਏ, ਮੈਂ ਨਹੀਂ ਖਾਣੀ।"
ਕਿੱਦਾਂ ਦੀ ਐ? ਬੰਦਾ ਸਾਡਾ ਸੁੱਤਾ ਇੱਥੇ।
ਬੰਦਾ ਸੁੱਤਾ ਐ, ਬੰਦੇ ਨੇ ਖਾਣ ਦੇਣੀ।
ਉਹਨੇ ਖਾਣ ਦੇਣੀ, ਉਹਨੇ ਕਹਿਣਾ, "ਇੱਧਰ ਫੜਾਓ ਮੈਨੂੰ, ਤੁਸੀਂ ਕਿੱਧਰ ਖਾਣ ਡਏ ਓ?" ਪਾਹੁਲ, ਕਿੱਦਾਂ ਦੀ ਐ?
ਬਹੁਤ, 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 ਬਹੁਤ ਟੇਸਟੀ।
ਚੱਲ ਠੀਕ ਆ। ਮੈਂ ਮਿਰਚ ਜ਼ਿਆਦਾ ਨਹੀਂ ਪਵਾਈ, ਮੈਂ ਕਿਹਾ ਵੀ ਨਿਆਣੇ ਨੇ ਖਾਣੀ ਆ ਤੇ ਐਵੇਂ ਹਨਾ।
ਇਮਲੀ ਤੁਸੀਂ ਕਹੋ।
ਚਲ ਮੈਨੂੰ ਵੀ ਦੇ ਛੱਡੋ ਇੱਕ ਅੱਧਾ ਤੀਲਾ ਕਿ ਮੈਂ ਇੱਥੇ ਬਣਵਾ ਕੇ।
ਤੀਲਾ।
ਫੜਾਓ ਮੈਨੂੰ, ਆਹ ਫੜਾਓ ਸਟਿੱਕ। ਕਿੱਥੇ ਆ ਸਟਿੱਕ?
ਲੈ ਲਓ।
ਚਲੋ ਜੀ, ਇੱਧਰ ਨੂੰ ਕਰੋ ਭਲਾ।
ਚੰਗੀ ਸਵਾਦ।
ਲੈ ਬਈ।
ਓਹੋ।
ਬਹੁਤ ਟੇਸਟੀ, ਬਹੁਤ ਜ਼ਿਆਦਾ।